ਗੰਨਾ ਕਿਸਾਨਾਂ ਦੇ ਨਾਲ ਵਾਅਦੇ ਕਰਕੇ ਭੱਜੀ ਗੰਨਾ ਮਿਲਦੀ ਮੈਨੇਜਮੈਂਟ ਅੱਗੋਂ ਕਿਸਾਨਾਂ ਨੇ ਵੀ 27 ਤਰੀਕ ਨੂੰ ਰੇਲਵੇ ਜੰਕਸ਼ਨ ਨੂੰ ਜਾਮ ਕਰਨ ਦਾ ਕਰ ਦਿੱਤਾ ਐਲਾਨ ਭਾਰਤੀ ਕਿਸਾਨੀ ਯੂਨੀਅਨ ਇਕਤਾ ਅਜਾਦ ਦੇ ਵੱਲੋਂ ਗੰਨਾ ਕਿਸਾਨਾਂ ਦੇ ਸਮਰਥਨ ਦੇ ਵਿੱਚ ਅੱਜ ਮੀਟਿੰਗ ਕਰਕੇ ਵੱਡਾ ਫੈਸਲਾ ਲਿੱਤਾ ਗਿਆ ਦਾਅਵੇ ਕਿ ਜਥੇਬੰਦੀਆਂ ਦੁਆਰਾ ਕਿਹਾ ਗਿਆ ਕਿ ਤੁਰੀ ਰੇਲਵੇ ਜੰਕਸ਼ਨ ਨੂੰ 27 ਤਰੀਕ ਨੂੰ ਜਾਮ ਕੀਤਾ ਜਾਵੇਗਾ 22 ਦਸੰਬਰ ਨੂੰ ਕਿਸਾਨਾਂ ਦੀ ਸੰਗਰੂਰ ਦੇ ਵਿੱਚ ਪੰਜਾਬ ਦੇ ਕੈਨ ਕਮਿਸ਼ਨਰ ਦੇ ਨਾਲ ਮੀਟਿੰਗ ਹੋਈ ਸੀ ਯਾਰ ਅਤੇ ਜਿਸ ਮੀਟਿੰਗ ਦੇ ਵਿੱਚ ਸਰਕਾਰ ਨੇ ਕਿਹਾ ਸੀ ਕਿ ਤੁਹਾਡੀ ਗੰਨੇ ਦੀ ਫਸਲ ਜ਼ਰੂਰ ਖਰੀਦੀ ਜਾਵੇਗੀ ਤੇ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਵਾਉਂਦੇ ਹਾਂ ਤਾਂ ਗੱਲ ਕਰੀਏ ਧੂਰੀ ਦੀ ਗੰਨਾ ਮਿਲ ਕਿਸਾਨਾਂ ਦੇ ਨਾਲ ਕੀਤੇ ਹੋਏ ਸਮਝੌਤਿਆਂ ਤੋਂ ਹੁਣ ਭੱਜਦੀ ਹੋਈ ਨਜ਼ਰ ਆ ਰਹੀ ਆ ਅਤੇ ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਇਹ ਵੱਡਾ ਫੈਸਲਾ ਲਿੱਤਾ ਗਿਆ ਹੈ ਇਹ ਕੋ ਅਸੀਂ ਸਾਹਮਣੇ ਦਿਆਂ ਕਿ ਪੰਜਾਬ ਸਰਕਾਰ ਵੱਲੋਂ ਭੇਜੇਗੇ ਜਿੰਨੇ ਵੀ ਅਧਿਕਾਰੀ ਭਾਵੇਂ ਐਸਟੀਐਮਸੀ ਜਾਂ ਇਥੇ ਕੇਨ ਕਮਿਸ਼ਨ ਦੇ ਅਧਿਕਾਰੀ ਸਨ ਜਾਂ ਹੋਰ ਸਿਵਲ ਪ੍ਰਸ਼ਾਸਨ ਸੀਗਾ ਉਹ ਸਾਰੇ ਜਿਨ੍ਹਾਂ ਵਿੱਚ ਸਾਡੇ ਨਾਲ ਬੈਠ ਕੇ ਗੱਲਬਾਤ ਕਰਕੇ ਗਏ ਸੀ ਗਨਸ਼ੰਗਰਸ਼ ਕਮੇਟੀ ਤੇ ਪ੍ਰਾਥੀ ਜਿੱਤੇ ਬੰਦੀਆਂ ਸੀ ਕਿਸਾਨ ਜਿੱਤੇ ਬੰਦੀਆਂ ਉਹ ਗੱਲਬਾਤ ਦੇ ਉੱਤੇ ਖਰੇ ਨਹੀਂ ਉਤਰੇ ਕਿਉਂਕਿ ਇਹ ਮਿੱਲ ਮਾਲਕ ਡੀਪੀ ਯਾਦਵ ਇੱਕ ਬਹੁਤ ਤਕੜਾ ਘਰਾਣਾ ਹੈਗਾ ਇਹਨੇ ਇੱਕ ਵੀ ਸਾਡੀ ਉਹ ਜਿਹੜੀ ਬੈਠ ਕੇ ਗੱਲਬਾਤ ਹੋਈ ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਇੱਕ ਵੀ ਗੱਲ ਲਾਗੂ ਨਹੀਂ ਕੀਤੀ ਠੋਸ ਤਰੀਕੇ ਦੇ ਨਾਲ ਉਵੇਂ ਜਿਵੇਂ ਕਿਸਾਨਾਂ ਦੀਆਂ 15-15 20-20 ਦਿਨਾਂ ਤੋਂ ਟਰਾਲੀਆਂ ਗੰਨੇ ਦੀਆਂ ਜਿਹੜੀਆਂ ਉਹ ਭਰੀਆਂ ਅੱਜ ਮਿਲ ਦੇ ਅੰਦਰ ਖੜੀਆਂ ਨੇ ਗੰਨਾ ਸੁੱਕ ਰਿਹਾ ਹੈ ਇਸੇ ਤਰੀਕੇ ਇਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਦੂਜੀਆਂ ਜਿਹੜੀਆਂ ਟਰਾਲੀਆਂ ਨੇ ਉਹਨਾਂ ਲਈ ਅਸੀਂ ਪਰਚੀਆਂ ਦੇਵਾਂਗੇ ਕੋਈ ਪਰਚੀ ਨਹੀਂ ਦਿੱਤੀ ਹੈਗੀ ਤੇ ਮਿਲ ਚਲਾਉਣ ਲਈ ਇਹ ਸਹਿਮਤੀ ਬਣੀ ਸੀ ਕਿ ਸਰਕਾਰ ਨਾਲ ਮੀਟਿੰਗ ਕਰਾਵਾਂਗੇ ਫਿਰ ਲਿਖਤੀ ਲੈਟਰ ਦੇਵਾਂਗੇ ਅਗਲੇ ਸਾਲ ਨੂੰ ਤਾਂ ਕਿਸਾਨ ਗੰਨਾ ਵੇਚਣਗੇ ਸੋ ਇਹ ਸਾਰੀਆਂ ਮੰਗਾਂ ਮੈਂ ਸਮਝਦਾ ਪ੍ਰਵਾਨ ਕਰਕੇ ਸਹਿਮਤ ਹੋ ਕੇ ਉਹਨਾਂ ਨੂੰ ਪੂਰੀਆਂ ਕਰਨ ਵੱਲ ਨਾ ਪੰਜਾਬ ਸਰਕਾਰ ਵੱਧਣ ਵਾਲੇ ਪਾਸੇ ਨੂੰ ਤਿਆਰ ਹੈ ਨਾ ਇਹ ਮਿਲ ਮਾਲਕ ਤਿਆਰ ਹੈ ਸੋ ਮਜਬੂਰ ਹੋਏ ਕਿਸਾਨਾਂ ਨੇ ਫਿਰ ਅੱਜ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਅਸੀਂ 27 ਤਰੀਕ ਨੂੰ ਧੂਰੀ ਦੇ ਇਸ ਮੁੱਖ ਮੰਤਰੀ ਦੇ ਹਲਕਾ ਕਹਿ ਲੋ ਸੀਐਮ ਸਿਟੀ ਕਹਿ ਲੋ ਇਹਦਾ ਜਿਹੜਾ ਰੇਲਵੇ ਇਜੈਕਸ਼ਨ ਹੈ ਇਹਨੂੰ ਜਾਮ ਕਰਾਂਗੇ ਸਾਰੀਆਂ ਜਥੇਬੰਦੀਆਂ ਨੇ ਸਹਿਮਤੀ ਦਿੱਤੀ ਹੈ ਕਿਉਂਕਿ ਸਾਡੀ ਮਜਬੂਰੀ ਹੈ ਅਸੀਂ ਫਿਰ ਉਦੋਂ ਸੰਘਰਸ਼ ਨੂੰ ਵਾਪਸ ਲੈਣਾ ਹੈਗਾ ਧਿਆਨ ਨਾਲ ਸੁਣੇ ਪੰਜਾਬ ਸਰਕਾਰ ਤੇ ਇਸ ਮਿਲ ਦਾ ਮਾਲਕ ਡੀਪੀ ਜਾਦਵ ਜਿਨ੍ਹਾਂ ਤੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜਗਾ ਭੜਦੇ ਆ ਕੋਈ ਵਜਾ ਨਹੀਂ ਹੁੰਦੀ ਹੁਣ ਇਹ ਵਜਾ ਪੈਦਾ ਕਰਨ ਵਾਲੀ ਪੰਜਾਬ ਸਰਕਾਰ ਹੈ ਸੋ ਇਹਦਾ ਮਸਲੇ ਦਾ ਹੱਲ ਕੱਢੇ ਧੂਰੀ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਫੈਸਲਾ ਕੀਤਾ ਵੀ ਜਿਹੜਾ ਇਹ ਰੇਲਵੇ ਟਰੈਕ ਹੈਗਾ ਇਜਕਸ਼ਨ ਹੈਗਾ ਇਹਨੂੰ ਜਾਮ ਕਰਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਕੀਤੀਆਂ ਜਾਂਦੀਆਂ ਸੋ ਲਾਗੂ ਕਰਾਉਣ ਤੱਕ ਅਸੀਂ ਸੰਘਰਸ਼ ਜਾਰੀ ਰੱਖਾਂਗੇ ਉਹ ਜਿਹੜੀਆਂ ਸਥਿਤੀਆਂ ਤੇ ਆਪਾਂ ਪਹਿਲਾਂ ਲੜਾਈ ਲੜੀ ਸੀ ਉਹ ਮਤਲਬ ਉਸੇ ਤਰ੍ਹਾਂ ਹੀ ਸਾਰੀਆਂ ਬਰਕਰਾਰ ਨੇ ਨਾ ਤਾਂ ਕੋਈ ਟਰਾਲੀ ਸਿਰਫ ਮਤਲਬ ਹੁੰਦੀਆਂ ਦੋ ਟਰਾਲੀਆਂ ਖਾਲੀ ਹੋਈਆਂ ਨੇ ਤੇ ਬਾਕੀ ਜਿਹੜਾ ਸਿਸਟਮ ਆ ਉਹ ਜਿਉਂਦਾ ਤੇ ਹੋਈਆਂ ਹਾਲਾਂਕਿ ਮੱਲੋ ਜਿਹੜਾ ਸਰਕਾਰੀ ਤੰਤਰ ਆ ਉਹ ਸਾਰਾ ਇਸ ਨੂੰ ਖੜਿਆਉਣ ਵਾਸਤੇ ਲੱਗਿਆ ਹੋਇਆ ਮੈਲ ਨੂੰ ਬੰਦ ਕਰਾਉਣ ਵਾਸਤੇ ਤੁਰਿਆ ਹੋਇਆ ਮੀਟਿੰਗ 'ਚ ਆਪਣੇ ਨਾਲ ਹੋਇਆ ਸੀ ਵੀ ਇਹ ਮਿਲਦਾ ਸਾਨੂੰ ਲਿਖਤੀ ਲੈਟਰ ਵੀ ਸਰਕਾਰ ਕੰਨੀਓ ਲੈ ਕੇ ਦੇਣਾ ਤੇ ਜਿਹੜਾ ਗੰਨਾ ਬੀਜਣਾ ਜਾਂ ਉਹਨੂੰ ਸਾਰੇ ਮਤਲਬ ਜਿਹੜੇ ਬਣਨੇ ਨੇ ਜਤਨ ਕਰਨੇ ਨੇ ਉਹ ਸਰਕਾਰ ਕਰੂਗੀ ਪਰ ਅੱਜ ਆਪਾਂ ਮੀਟਿੰਗ ਕਰੀ ਆ ਸਾਰੀਆਂ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ ਸੋ ਆਪਾਂ ਇਸ ਸਿੱਟੇ ਤੇ ਪਹੁੰਚਿਆ ਵੀ ਆਪਾਂ 27 ਤਰੀਕ ਨੂੰ ਰੇਲਵੇ ਦਾ ਟਰੈਕ ਰੋਕਣਾ ਉਹ ਜਿੰਨਾ ਟਾਈਮ ਸਰਕਾਰ ਆਪਾਂ ਨੂੰ ਲੇਖਤੀ ਚ ਤੇ ਸਾਰਾ ਸਿਸਟਮ ਕਿਸਾਨਾਂ ਦਾ ਗੰਨਾ ਖਰੀਦ ਨਹੀਂ ਲੈਂਦੀ ਉਹਨਾਂ ਚਿਰ ਉਹਨੂੰ ਟਰੈਕ ਨੂੰ ਰੋਕ ਕੇ ਰੱਖਾਂਗੇ ਸੋ ਮੱਲਾ ਮੇਰੀ ਸਾਰੀ ਮੱਲਾ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਆਗੂਆਂ ਨੂੰ ਵੀ ਜਿਹੜੇ ਨਹੀਂ ਵੀ ਆਏ ਕਿਸਾਨ ਭਰਾ ਉਹਨਾਂ ਨੂੰ ਸਾਰਿਆਂ ਨੂੰ ਅਸਤਾਨੇ ਕੇ ਬੇਨਤੀ ਆ ਵੀ ਇਹ ਜਿਹੜਾ ਸਿਸਟਮ ਆ ਇਹ ਕੱਲੀ ਲੜਾਈ ਆ ਜਿਹੜੀ ਇਹ ਗੰਨੇ ਦੀ ਨਹੀਂ ਲੜਾਈ ਤਾਂ ਹੈਗੀ ਆ ਮਰਲੋ ਜਿਹੜੀ ਕਿਸਾਨੀ ਦੇ ਉੱਤੇ ਡਾਕੇ ਦੀ ਇਸ ਡਾਕੇ ਨੂੰ ਜੇ ਅੱਜ ਆਪਾਂ ਨਾ ਰੋਕਿਆ ਤਾਂ ਸੂਹੇ ਡਾਕੇ ਵੱਜਦੇ ਆਉਂਦੇ ਨੇ ਇਹ ਤੇ ਵੀ ਇਹਨਾਂ ਦੀ ਡਾਕਾ ਮਾਰਨ ਦੀ ਤਿਆਰੀ ਆ ਆਓ ਇਕੱਠੇ ਹੋ ਕੇ ਹੰਬੜਾ ਮਾਰੀਏ ਇਸ ਡਾਕੇ ਦਾ ਮੂੰਹ ਤੋੜਮਾ ਜਵਾਬ ਦੇਈਏ ਸੋ ਮੈਂ ਇੰਨੀਆਂ ਗੱਲਾਂ ਨਾਲੀ